Tarantaran ਦੀ ਜਿਮਨੀ ਚੋਣ ਵਿੱਚ ਕਿਹੜੀ ਪਾਰਟੀ ਕਰੇਗੀ ਜਿੱਤ ਦਰਜ? ਆਮ ਆਦਮੀ ਪਾਰਟੀ, ਅਕਾਲੀ ਦਲ ਬਾਦਲ, ਅੰਮ੍ਰਿਤਪਾਲ ਅਕਾਲੀ ਦਲ ਵਾਰਸ ਪੰਜਾਬ ਜਾਂ ਬੀਜੇਪੀ ਕਾਂਗਰਸ? ਚਾਰ ਪ੍ਰਮੁੱਖ ਪਾਰਟੀਆਂ ਤੇ ਪੰਜਵੀਂ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਦੀ। ਮੁਕਾਬਲਾ ਸਖਤ ਹੁੰਦਾ ਜਾ ਰਿਹਾ ਹੈ ਦਿਨੋਂ ਦਿਨ। ਜੋ ਇੱਕ ਮਹੀਨਾ ਬਾਕੀ ਰਹਿ ਗਿਆ ਇਲੈਕਸ਼ਨਾਂ ਦਾ, ਜੋ VOTING ਹੋਣੀ ਹੈ ਗਿਆਰਾਂ ਨਵੰਬਰ ਨੂੰ, ਚੌਦਾਂ ਨਵੰਬਰ ਨੂੰ ਇਸ ਦੇ ਨਤੀਜੇ ਆਉਣੇ ਨੇ। ਤੁਹਾਡੇ ਨਾਲ ਇੱਕ ਇੱਕ ਪਲ ਦਾ ਸਰਵਾ ਅਸੀਂ ਸਾਂਝੇ ਕਰਦੇ ਰਹਾਂਗੇ। ਸੋ ਸਭ ਤੋਂ ਪਹਿਲਾਂ ਜੋ ਅੱਜ ਤੱਕ ਦੀ ਸਥਿਤੀ ਹੈ Tarantaran ਹਲਕੇ ਦੀ, ਕਿਹੜੀ ਪਾਰਟੀ ਦਾ ਪਲੜਾ ਭਾਰੀ ਹੁੰਦਾ ਜਾ ਰਿਹਾ ਹੈ? ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ Tarantaran ਹਲਕਾ ਜਿਹੜਾ ਕਿ ਇੱਕ ਪੰਥਕ ਹਲਕਾ ਹੈ, Tarantaran ਹਲਕੇ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਆਮ ਆਦਮੀ ਪਾਰਟੀ ਦੀ ਹਵਾ ਨੇ ਪੂਰੇ ਪੰਜਾਬ ਦੇ ਵਿੱਚ ਜੋ Tarantaran ਹਲਕੇ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ। ਸੋ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਬਵੰਜਾ ਹਜ਼ਾਰ ਚਾਰ ਸੌ ਉਣਹੱਤਰ ਵੋਟਾਂ ਲੈ ਕੇ ਇੱਥੋਂ ਜਿੱਤ ਦਰਜ ਕੀਤੀ ਸੀ, ਪਰ ਇਹ ਆਮ ਆਦਮੀ ਪਾਰਟੀ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਹਲਕੇ ਤੋਂ ਸਿਰਫ ਅਠਾਰਾਂ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ 'ਤੇ ਹੀ ਨਿਬੜ ਗਈ ਔਰ ਤੀਸਰੇ ਸਥਾਨ 'ਤੇ ਆ ਗਈ, ਜਦੋਂ ਕਿ ਦੋ ਹਜ਼ਾਰ ਬਾਈ ਵਿੱਚ ਉਨਤਾਲੀ ਹਜ਼ਾਰ ਦੋ ਸੌ ਬੱਤੀ ਵੋਟਾਂ ਲੈ ਕੇ ਦੂਸਰੇ ਨੰਬਰ 'ਤੇ ਰਹਿਣ ਵਾਲਾ ਅਕਾਲੀ ਦਲ ਦੋ ਹਜ਼ਾਰ ਚੌਵੀ ਵਿੱਚ ਸਿਰਫ ਦਸ ਹਜ਼ਾਰ ਅੱਠ ਸੌ ਛਿਆਨਵੇਂ ਵੋਟਾਂ ਨਾਲ ਚੌਥੇ ਨੰਬਰ 'ਤੇ ਪਹੁੰਚ ਗਿਆ। ਕਾਂਗਰਸ ਦੀਆਂ ਵੋਟਾਂ ਆਪ ਤੇ ਅਕਾਲੀ ਦਲ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਘਟੀਆਂ। ਦੋ ਹਜ਼ਾਰ ਬਾਈ ਵਿੱਚ Tarantaran ਵਿਧਾਨ ਸਭਾ ਹਲਕੇ ਤੋਂ ਛੱਬੀ ਹਜ਼ਾਰ ਚਾਰ ਸੌ ਸੱਠ ਵੋਟਾਂ ਲੈ ਕੇ ਤੀਸਰੇ ਸਥਾਨ 'ਤੇ ਰਹਿਣ ਵਾਲੀ ਕਾਂਗਰਸ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਵਿੱਚ ਇਹ ਭਾਵੇਂ ਕਰੀਬ ਛੇ ਹਜ਼ਾਰ ਵੋਟਾਂ ਘੱਟ ਲੈ ਸਕੀ, ਪਰ ਇਸ ਵਾਰ ਉਹ ਤੀਸਰੇ ਤੋਂ ਦੂਸਰੇ ਸਥਾਨ 'ਤੇ ਆ ਗਈ ਸੀ। ਦੋ ਹਜ਼ਾਰ ਚੌਵੀ ਵਿੱਚ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਜਿੱਤਣ ਵਾਲੇ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਇਸ ਵਿਧਾਨ ਸਭਾ ਸੀਟ ਤੋਂ ਵੀ ਉਹਨਾਂ ਨੇ ਚੁਤਾਲੀ ਹਜ਼ਾਰ ਸੱਤ ਸੌ ਤਿੰਨ ਵੋਟਾਂ ਲੈ ਕੇ ਪਹਿਲੇ ਨੰਬਰ 'ਤੇ ਰਹੇ ਸੀ। ਇਹ ਦਿਲਚਸਪ ਗੱਲ ਹੈ ਕਿ ਭਾਵੇਂ ਭਾਜਪਾ ਨੇ ਦੋ ਹਜ਼ਾਰ ਬਾਈ ਵਿੱਚ Tarantaran ਤੋਂ ਸਿਰਫ ਗਿਆਰਾਂ ਸੌ ਬੱਤੀ ਵੋਟਾਂ ਲਈਆਂ ਸਨ ਅਤੇ ਨੋਟਾ ਤੋਂ ਵੀ ਉਹ ਪਿੱਛੇ ਰਹੀ ਸੀ, ਛੇਵੇਂ ਨੰਬਰ 'ਤੇ ਆਈ ਸੀ, ਪਰ ਦੋ ਹਜ਼ਾਰ ਚੌਵੀ ਵਿੱਚ ਬੀਜੇਪੀ ਨੇ ਆਪਣੇ ਸੁਧਾਰ ਕੀਤਾ ਤੇ Tarantaran ਹਲਕੇ ਤੋਂ ਇਕਿਆਸੀ ਸੌ ਪੰਜ ਵੋਟਾਂ ਲੈਣ ਵਿੱਚ ਉਹ ਪੰਜਵੇਂ ਨੰਬਰ 'ਤੇ ਆ ਗਈ। ਸੋ ਇਹ ਗੱਲ ਤਾਂ ਸਾਫ਼ ਸਪਸ਼ਟ ਹੈ ਕਿ ਪਹਿਲਾਂ ਪ੍ਰਾਪਤ ਕੀਤੀਆਂ ਵੋਟਾਂ ਨਵੀਂ ਚੋਣ ਵਿੱਚ ਜਿੱਤ ਹਾਰ ਦਾ ਜੋ ਸਪਸ਼ਟ ਆਧਾਰ ਨਹੀਂ ਮੰਨੀਆਂ ਜਾਂਦੀਆਂ, ਪਰ ਲੋਕ ਹਾਲਾਤ, ਬਿਰਤਾਂਤ ਅਤੇ ਉਮੀਦਵਾਰ ਦੀ ਭਰੋਸੇਯੋਗਤਾ ਤੋਂ ਵੀ ਪ੍ਰਭਾਵਿਤ ਹੁੰਦੇ ਹਨ।
ਇਸ ਵਾਰ ਲੋਕਾਂ ਦੀ ਮਦਦ ਕਰਨ ਵਾਲੇ ਲੋਕਾਂ ਦੇ ਪ੍ਰਭਾਵ ਤੇ ਵੀ ਅਸਰ ਅੰਦਾਜ਼ਾ ਹੋਣ ਦਾ ਆਸਾਰ ਹਨ। ਇਹ ਦੇਖਣਯੋਗ ਹੋਵੇਗਾ ਕਿ ਹੁਕਮਰਾਨ ਪਾਰਟੀ ਕਿੰਨੀ ਸ਼ਿੱਦਤ ਨਾਲ ਚੋਣ ਲੜਦੀ ਹੈ ਤੇ ਕਿਸ ਕਿਸ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੀ ਹੈ। ਦੇਖਣਯੋਗ ਹੋਵੇਗਾ। ਜਦੋਂ ਵੀ ਪਹਿਲੀਆਂ ਉਪ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਸੱਤਾਧਾਰੀ ਪਾਰਟੀ ਨੇ ਹੀ ਜਿੱਤ ਦਰਜ ਕੀਤੀ ਹੈ, ਸਿਰਫ ਬਰਨਾਲਾ ਹਲਕੇ ਨੂੰ ਛੱਡ ਕੇ। ਸੋ ਸੱਤਾਧਾਰੀ ਪਾਰਟੀ ਅਕਸਰ ਹੀ ਜਿਮਨੀ ਚੋਣਾਂ ਜਿੱਤਦੀ ਹੈ, ਕਿਉਂਕਿ ਸੱਤਾਧਾਰੀ ਪਾਰਟੀ ਕੋਲ ਸਾਰੀ ਮਸ਼ੀਨੀ ਤੰਤਰ, ਸਰਕਾਰੀ ਤੰਤਰ ਔਰ ਉਸ ਤੋਂ ਬਾਅਦ ਸਰਕਾਰ ਦਾ ਪ੍ਰਭਾਵ ਹੁੰਦਾ, ਜਿਸ ਕਾਰਨ ਜਿਹੜੀਆਂ ਉਪ ਚੋਣਾਂ ਹੁੰਦੀਆਂ ਨੇ ਉਹ ਸਰਕਾਰ ਦੇ ਹੀ ਜਿਹੜੇ ਵਿਧਾਇਕ ਹੁੰਦੇ ਨੇ ਉਹ ਜਿੱਤ ਦਰਜ ਕਰਦੇ ਨੇ। ਪਰ ਜੇਕਰ Tarantaran ਦੀ ਜਿ ਜਿਮਨੀ ਚੋਣ ਦੇ ਵਿੱਚ ਸੱਤਾਧਾਰੀ ਪਾਰਟੀ ਚੋਣ ਜਿੱਤਦੀ ਹੈ ਤਾਂ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਵੇਗਾ। ਜੇਕਰ ਸੱਤਾਧਾਰੀ ਪਾਰਟੀ ਚੋਣ ਹਾਰਦੀ ਹੈ ਤਾਂ ਫਿਰ ਬਹੁਤ ਜ਼ਿਆਦਾ ਪ੍ਰਭਾਵ ਪਵੇਗਾ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀਫਾਈਨਲ ਦੇ ਤੌਰ 'ਤੇ ਦੇਖਿਆ ਜਾ ਰਿਹਾ। ਜਿਹੜੀ ਪਾਰਟੀ ਜਿੱਤ ਦਰਜ ਕਰੇਗੀ ਦੋ ਹਜ਼ਾਰ ਸਤਾਈ ਦੇ ਵਿੱਚ, ਉਹ ਬਹੁਤ ਵੱਡਾ ਜਿਹੜਾ ਆਧਾਰ ਬਣਾ ਸਕਦੀ ਹੈ। ਸੋ ਅੱਜ ਦਾ ਜਿਹੜਾ ਮੁੱਖ ਮੁਕਾਬਲਾ ਚੱਲ ਰਿਹਾ ਹੈ, ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹ ਵੀ ਪੂਰੇ ਮੁਕਾਬਲੇ ਦੇ ਵਿੱਚ ਨੇ, ਔਰ ਕਾਂਗਰਸ ਪਾਰਟੀ ਭਾਵੇਂ ਪਛੜ ਚੁੱਕੀ ਹੈ, ਕਿਉਂਕਿ ਕਾਂਗਰਸ ਪਾਰਟੀ ਵੱਲੋਂ ਜਿਹੜਾ ਉਮੀਦਵਾਰ ਖੜ੍ਹਾ ਕੀਤਾ ਗਿਆ ਇਸ ਨੂੰ ਕਮਜ਼ੋਰ ਦੱਸਿਆ ਜਾ ਰਿਹਾ, ਜੋ ਫਾਈਟ ਦੇਣ ਵਾਲਾ ਨਹੀਂ ਦੱਸਿਆ ਜਾ ਰਿਹਾ, ਜਿਸ ਦੇ ਕਾਰਨ ਕਾਂਗਰਸ ਪਾਰਟੀ ਦਾ ਇਸ ਹਲਕੇ ਦੇ ਵਿੱਚ ਜਿਹੜਾ ਪ੍ਰਭਾਵ ਹੈ ਉਹ ਉਨਾ ਨਹੀਂ ਬਣਿਆ ਜਿੰਨਾ ਅਕਾਲੀ ਦਲ ਬਾਦਲ ਬਣਾ ਚੁੱਕਿਆ। ਤੇ ਅੰਮ੍ਰਿਤਪਾਲ ਦਾ ਫੈਕਟਰ ਵੀ ਲਗਾਤਾਰ ਕੰਮ ਕਰ ਰਿਹਾ। ਜਿਵੇਂ ਹੀ ਉਹਨਾਂ ਨੇ ਟਿਕਟ ਅਨਾਉਂਸ ਕੀਤੀ ਹੈ ਜੋ ਕਿ ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ, ਤਾਂ ਜਿੰਨੇ ਵੀ ਜਿਹੜੇ ਲੋਕ ਨੇ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਸਾਰੇ ਫਿਰ ਇਕੱਠੇ ਹੋ ਗਏ ਨੇ। ਉਹਨਾਂ ਨੇ ਕਿਹਾ ਕਿ ਸੰਨੀ ਦੇ ਭਰਾ ਨੂੰ ਅਸੀਂ ਜਿਤਾ ਕੇ ਵਿਧਾਨ ਸਭਾ 'ਚ ਭੇਜਾਂਗੇ, ਕਿਉਂਕਿ ਸੰਨੀ ਨੇ ਕੋਈ ਇੱਕ ਨਿੱਜੀ ਰੰਜਿਸ਼ ਦੇ ਕਾਰਨ ਸੁਧੀਰ ਸੂਰੀ ਦਾ ਕਤਲ ਨਹੀਂ ਕੀਤਾ। ਸੁਧੀਰ ਸੂਰੀ ਜਿਹੜਾ ਕਿ ਸਾਰੇ ਸਿੱਖ ਕੌਮ ਨੂੰ ਭੈਣਾਂ ਮਾਵਾਂ ਦੀਆਂ ਗਾਲਾਂ ਕੱਢਿਆ ਕਰਦਾ ਸੀ, ਜਿਸ ਕਾਰਨ ਸੰਦੀਪ ਸੰਨੀ ਨੇ ਸੁਧੀਰ ਸੂਰੀ ਨੂੰ ਜਿਹੜਾ ਕਿ ਉਸ ਦਾ ਕਤਲ ਕੀਤਾ, ਉਸ ਨੂੰ ਜਿਹੜਾ ਗੱਡੀ ਚਾੜ੍ਹਿਆ। ਸੋ ਫਿਰ ਸੁਧੀਰ ਸੂਰੀ ਵਰਗੇ ਹੋਰ ਵੀ ਬਹੁਤ ਸਾਰੇ ਲੋਕ ਹੋਣਗੇ, ਉਹਨਾਂ ਨੂੰ ਬਾਅਦ ਵਿੱਚ ਸਿੱਖਿਆ ਆ ਗਈ ਕਿ ਅਸੀਂ ਸਿੱਖਾਂ ਦੇ ਵਿਰੁੱਧ ਨਹੀਂ ਬੋਲਣਾ। ਸੋ ਸਿੱਖਾਂ ਦੇ ਵਿਰੁੱਧ ਜਿਹੜਾ ਬੋਲੇਗਾ ਉਸ ਨਾਲ ਐਸੇ ਜਿਹਾ ਹੀ ਕੀਤਾ ਜਾਵੇਗਾ। ਸੋ ਮਨਦੀਪ ਸਿੰਘ ਨੂੰ ਲੈ ਕੇ ਵੀ ਵੱਖ-ਵੱਖ ਲੋਕਾਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਪ੍ਰਭਾਵ ਬਣਦਾ ਜਾ ਰਿਹਾ ਕਿ ਮਨਦੀਪ ਸਿੰਘ ਇੱਕ ਸੰਦੀਪ ਸੰਨੀ ਜਿਹਨੇ ਸਿੱਖਾਂ ਦੀ ਖਾਤਰ ਭਾਵੇਂ ਜੇਲ੍ਹ ਦੇ ਵਿੱਚ ਬੈਠਾ, ਉਹਨਾਂ ਨੇ ਉਸ ਜੇਲ੍ਹ ਦੇ ਵਿੱਚ ਵੀ ਜੋ Tarantaran ਹਲਕੇ ਦੇ ਵਿੱਚ ਕਾਲੇ ਦੌਰ ਸਮੇਂ ਇੱਥੇ ਸੂਬਾ ਸਰਹੰਦ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹਿੰਦਾ ਸੀ ਇੰਸਪੈਕਟਰ, ਉਹ ਰਹਿ ਕੇ ਗਿਆ ਸੂਬਾ ਸਿੰਘ, ਉਸ ਦਾ ਵੀ ਪਟਿਆਲਾ ਜੇਲ੍ਹ ਦੇ ਵਿੱਚ ਉਸਨੇ ਕਤਲ ਕਰ ਦਿੱਤਾ, ਉਸ ਨੂੰ ਵੀ ਮਾਰ ਦਿੱਤਾ, ਉਸ ਨੂੰ ਵੀ ਗੱਡੀ ਚੜ੍ਹਾ ਦਿੱਤਾ। ਸੋ ਇਹ ਸਾਰੀਆਂ ਗੱਲਾਂ ਦਾ ਫੈਕਟਰ ਜਿਹੜਾ ਬਣਦਾ ਜਾ ਰਿਹਾ ਹੈ, ਕਿਉਂਕਿ ਪੰਥਕ ਹਲਕਾ Tarantaran, ਮਾਝੇ ਦੇ ਲੋਕ ਜਿਹੜੇ ਨੇ ਜਿੱਦ 'ਤੇ ਅੜ ਜਾਂਦੇ ਨੇ।
ਮਾਝੇ ਦੇ ਲੋਕ ਕਦੇ ਵੀ ਲਾਲਚ ਵਿੱਚ ਨਹੀਂ ਆਉਂਦੇ ਔਰ ਮਝੇਲ ਇਸੇ ਕਾਰਨ ਉਹਨਾਂ ਨੂੰ ਮੰਨਿਆ ਜਾਂਦਾ, ਜਿਵੇਂ ਅੰਮ੍ਰਿਤਸਰ ਦੇ ਵਿੱਚ ਤੇ Tarantaran ਦੇ ਵਿੱਚ ਲੋਕ ਸਭਾ ਚੋਣਾਂ ਵਿੱਚ ਹੋਇਆ ਸੀ। ਸੋ Tarantaran ਦੀ ਇਹ ਜਿਮਨੀ ਚੋਣ ਜੇਕਰ ਸੱਤਾਧਾਰੀ ਪਾਰਟੀ ਦੇ ਵੱਲੋਂ ਇਸ ਨੂੰ ਪੂਰੀ ਤਰ੍ਹਾਂ ਨਹੀਂ ਦੇ ਜਿਹੜਾ ਕਿ ਲਿਆ ਜਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਇੱਥੇ ਚੋਣ ਜਿੱਤ ਨਹੀਂ ਹੋਣੀ। ਸੋ ਨਾ ਹੀ ਕੋਈ ਵੱਡਾ ਲੀਡਰ ਉੱਥੇ ਆ ਰਿਹਾ, ਨਾ ਹੀ ਕੋਈ ਚੋਣ ਪ੍ਰਚਾਰ ਕਰਨ ਆ ਰਿਹਾ ਤੇ ਨਾ ਹੀ ਕਦੇ ਕਿਸੇ ਲੀਡਰ ਨੇ Tarantaran ਦੀ ਜਿਮਨੀ ਚੋਣ ਦਾ ਜ਼ਿਕਰ ਕੀਤਾ ਹੈ। ਸੋ ਜਿਹੜਾ ਉਮੀਦਵਾਰ ਨੂੰ ਉੱਥੇ ਚੋਣ ਮੈਦਾਨ 'ਚ ਉਤਾਰ ਦਿੱਤਾ, ਉਸ ਨੂੰ ਆਪਣੇ ਦਮ 'ਤੇ ਛੱਡ ਦਿੱਤਾ ਹੈ। ਔਰ ਅਕਾਲੀ ਦਲ ਕਾਂਗਰਸ ਦੇ ਵੱਲੋਂ ਇਸ ਹਲਕੇ ਦੇ ਵਿੱਚ ਜੋ ਮੀਟਿੰਗਾਂ ਸ਼ੁਰੂ ਹੋ ਗਈਆਂ ਨੇ, ਇਸ ਹਲਕੇ ਦੇ ਵਿੱਚ ਮੇਲ ਮਿਲਾਪ ਸ਼ੁਰੂ ਹੋ ਗਏ ਨੇ। ਸੋ ਅੱਜ ਦੀ ਸਥਿਤੀ ਦੇ ਵਿੱਚ ਜੋ Tarantaran ਹਲਕੇ ਦੇ ਵਿੱਚ ਅਕਾਲੀ ਦਲ ਬਾਦਲ ਤੇ ਅੰਮ੍ਰਿਤਪਾਲ ਦੀ ਪਾਰਟੀ ਦਾ ਮੁਕਾਬਲਾ ਦੇਖਣ ਨੂੰ ਮਿਲ ਰਿਹਾ, ਕਾਂਗਰਸ ਪਾਰਟੀ ਜਿਹੜੀ ਉਹ ਪਛੜ ਚੁੱਕੀ ਹੈ। ਜਿਸ ਤਰ੍ਹਾਂ ਲੋਕ ਸਭਾ ਚੋਣਾਂ ਵਿੱਚ ਇੱਕ ਨੌਜਵਾਨ ਚਿਹਰਾ ਸੀਗਾ ਔਰ ਨੌਜਵਾਨ ਚਿਹਰਾ ਜਿਹੜਾ ਕਿ ਕੁਲਬੀਰ ਸਿੰਘ ਜੀਰਾ, ਉਸਨੇ ਬਹੁਤ ਪ੍ਰਭਾਵ ਬਣਾਇਆ ਸੀ, ਪਰ ਹੁਣ ਜਿਹੜਾ ਇਹ ਚਿਹਰਾ ਇੱਥੇ ਖੜ੍ਹਾ ਕੀਤਾ ਗਿਆ ਕਾਂਗਰਸ ਵੱਲੋਂ, ਉਹ ਮੁਕਾਬਲਾ ਦੇਣ ਵਾਲਾ ਨਹੀਂ, ਜਿਸ ਨੂੰ ਲੈ ਕੇ ਕਾਂਗਰਸ ਵੱਲੋਂ ਇਹ ਵੀ ਚਰਚਾਵਾਂ ਸੀ ਕਿ ਇਹ ਉਮੀਦਵਾਰ ਬਦਲਿਆ ਜਾਵੇ, ਇੱਕ ਸੀਨੀਅਰ ਲੀਡਰ ਨੂੰ ਇੱਥੇ ਟਿਕਟ ਦਿੱਤੀ ਜਾਵੇ, ਜੋ ਕਿ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਸੀ, ਗੁਰਜੀਤ ਔਜਲਾ ਦਾ ਨਾਮ ਆ ਰਿਹਾ ਸੀਗਾ। ਪਰ ਉਸ ਤੋਂ ਪਹਿਲਾਂ ਕਿ ਜੋ ਅਕਾਲੀ ਦਲ ਛੱਡ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਸੁਨੀਲ ਜੋਸ਼ੀ, ਉਹਨਾਂ ਦਾ ਵੀ ਜਿਹੜਾ ਪ੍ਰਭਾਵ ਵੇਖਣ ਨੂੰ ਮਿਲ ਸਕਦਾ ਹੈ ਕਾਂਗਰਸ ਦੇ ਵਿੱਚ। ਜੋ ਕਾਂਗਰਸ ਦੇ ਹਿੰਦੂ ਵੋਟਰ ਹੈ, ਉਹ ਸੁਨੀਲ ਜੋਸ਼ੀ ਜਿਹੜਾ ਉਹਨਾਂ ਨੂੰ ਕਾਂਗਰਸ ਵਾਲੇ ਪਾਸੇ ਭੁਗਤਾ ਸਕਦਾ ਹੈ। ਸੋ ਇਸ ਨੂੰ ਲੈ ਕੇ ਜਿਹੜਾ ਮੁਕਾਬਲਾ ਬਹੁਤ ਸਖਤ ਹੋ ਗਿਆ ਹੈ। ਕਾਂਗਰਸ ਪਾਰਟੀ ਜਿਹੜੀ ਹੈ ਅਜੇ ਤੱਕ ਤਾਂ ਉਸ ਮੁਕਾਬਲੇ ਦੇ ਵਿੱਚ ਨਹੀਂ ਬਣੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਮਾਂ ਅਜੇ ਲੰਬਾ ਪਿਆ ਹੈ, ਇੱਕ ਮਹੀਨਾ ਪੂਰਾ ਪਿਆ, ਕਾਂਗਰਸ ਫਾਈਟ ਦੇ ਸਕਦੀ ਹੈ। ਪਰ ਅੱਜ ਦੀ ਸਥਿਤੀ ਵਿੱਚ ਅਕਾਲੀ ਦਲ ਬਾਦਲ ਤੇ ਅੰਮ੍ਰਿਤਪਾਲ ਪਾਰਟੀ ਦਾ ਮੁਕਾਬਲਾ ਫਸਵਾਂ ਹੈ।